ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਪੰਜਾਬ ਦੇ ਵਿੱਚ ਜਿੰਨੇ ਵੀ ਡੇਰੇ ਬੈਂਕਾਂ ਵਾਲੇ, ਸਾਰੇ ਵੀਰ ਭਰਾਵਾਂ ਨੂੰ ਬੇਨਤੀ ਆ ਵੀ ਸਾਰੇ ਕਹਿੰਦੇ ਸ਼ਸਤਰ ਕੇ ਅਧੀਨ ਖਾਲਸਾ, ਸ਼ਸਤਰ ਕੇ ਅਧੀਨ ਖਾਲਸੇ ਦੀ ਤੁਹਾਨੂੰ ਕਹਾਣੀ ਲੱਗਾ ਦੱਸਣ ਵੀ ਹੁਣ ਜਿਵੇਂ ਕਾਲੇ ਕੱਛੇ ਵਾਲਿਆਂ ਦਾ ਗਰੋਹ ਚੱਲਦਾ ਸੀ, ਹੁਣ ਬੈਂਕਾਂ ਦੇ ਉੱਤੇ ਲੁਟੇਰੇ ਪੈਂਦੇ ਆ। ਜਿਸ ਦੀ ਤਾਜ਼ਾ ਖਬਰ ਅੰਮ੍ਰਿਤਸਰ ਜ਼ਿਲ੍ਹੇ ਦੇ ਪਿੰਡ ਥਾਣਾ ਲੋਪੋਕੇ ਚੋਗਾਵਾਂ, ਪਿੰਡ ਕੱਚਾ ਭੀਲੋਵਾਲ, ਉਥੋਂ ਦੀ ਆ। ਪਹਿਲੋਂ ਵੇਖੋ, ਇੱਧਰ ਮਾਰਿਓ ਕਾਕਾ, 1, 2, 3, 4, 5, 6 ਇਹ ਪੌਂਡੇ ਬਣੇ ਇਸ ਡੰਡੇ ਰਾਹੀਂ ਉਹ ਜਿਹੜੇ ਕੋਠੇ ਦੇ ਉੱਪਰ ਚੜ੍ਹੇ ਆ। ਇਸ ਤੋਂ ਬਾਅਦ ਇਹ ਡੇਰੇ ਦੇ ਵਿੱਚ ਜਦੋਂ ਉਹਨਾਂ ਨੂੰ ਮੇਰੇ ਰਿਸ਼ਤੇਦਾਰਾਂ ਨੂੰ ਪਤਾ ਲੱਗ ਗਿਆ, ਇੱਕ ਦਾ ਨਾਂ ਜਸਪਾਲ ਸਿੰਘ ਵੱਡਾ ਜਿਹੜਾ ਮੇਰਾ ਸਾਲਾ, ਛੋਟੇ ਦਾ ਨਾਂ ਜਗਰਾਜ ਸਿੰਘ। ਉਹਨਾਂ ਨੂੰ ਜਦੋਂ ਪਤਾ ਲੱਗ ਗਿਆ ਤੇ ਆਹਮੋ ਸਾਹਮਣੇ ਇਹਨਾਂ ਦੀ ਗੋਲੀ ਚੱਲੀ ਆ, ਮੁਕਾਬਲਾ ਹੋਇਆ ਏ, ਜਿਹਦੇ ਵਿੱਚ ਜਸਪਾਲ ਸਿੰਘ ਦੀ ਬਾਂਹ ਦੇ ਉੱਤੇ ਗੋਲੀ ਲੱਗੀ ਆ। ਉਹਦੀ ਬਾਂਹ ਜਿਹੜੀ ਉਹ ਕੱਟੀ ਗਈ, ਉਹ ਹੁਣ ਅਮਨਦੀਪ ਹਸਪੀਟਲ ਆ। ਵਿਖਾਓ, ਆਹ ਖੂਨ ਡੁੱਲ੍ਹਾ ਪਿਆ, ਇਹ ਜਸਪਾਲ ਸਿੰਘ ਦਾ ਖੂਨ ਆ। ਆਹ ਸਾਰਾ ਉਹ ਜਸਪਾਲ ਸਿੰਘ ਦਾ ਖੂਨ। ਜਦੋਂ ਉਹਨਾਂ ਦਾ ਮੁਕਾਬਲਾ ਕਰਦੇ ਸਿੱਧੇ ਉਹਨਾਂ ਵੱਲ ਭੱਜੇ ਦਲੇਰੀ ਦੇ ਨਾਲ, ਉਹਨਾਂ ਸਾਹਮਣੇ ਗੋਲੀ ਚਲਾਈ ਆ। ਇਧਰਲੇ ਬੰਨੇ ਕੰਧ ਆ, ਇਧਰ ਨੂੰ ਲਿਆਓ ਬੇਟਾ।
ਆ ਗਿਆ।
ਇਹ ਕੰਧ ਦੇ ਵਿੱਚ ਉਹਨਾਂ ਨੇ ਜਦੋਂ ਸੰਨ੍ਹ ਲਾਈ ਰਾਤ ਨੂੰ, ਆਹ ਨਿਸ਼ਾਨ ਲੱਗੇ ਆ, ਇੱਟਾਂ ਤੋੜੀਆਂ ਏ, ਉਦੋਂ ਉਹਨਾਂ ਨੂੰ ਪਤਾ ਲੱਗ ਗਿਆ ਤੇ ਉਹ ਜਾਗ ਪਏ ਆ। ਉਸ ਤੋਂ ਬਾਅਦ ਜਦੋਂ ਆਹਮੋ ਸਾਹਮਣੇ ਗੋਲੀ ਚੱਲੀ ਆ, ਜਿਸ ਦੇ ਵਿੱਚ ਇੱਕ ਲੁਟੇਰਾ ਜਿਹੜਾ ਮਾਰਿਆ ਗਿਆ। ਲੁਟੇਰਿਆਂ ਦੀ ਗਿਣਤੀ ਘੱਟੋ ਘੱਟ 8-9 ਸੀ, 8-9 ਲੁਟੇਰਿਆਂ ਦੀ ਗਿਣਤੀ ਸੀਗੀ। ਆਹ ਤੁਹਾਨੂੰ ਉਸ ਥਾਂ ਤੇ ਲੈ ਚੱਲਦੇ ਜਿੱਥੇ ਇੱਕ ਲੁਟੇਰਾ ਮਾਰਿਆ ਗਿਆ ਏ। ਸਾਡੀ ਬੇਨਤੀ ਆ ਵੀ ਜਿੰਨੇ ਵੀ ਭਰਾ ਆਪਦੇ ਡੇਰਿਆਂ ਤੇ ਰਹਿੰਦੇ ਆ, ਸ਼ਸਤਰ ਰੱਖਿਆ ਕਰੋ ਆਪਦੇ ਕੋਲ। ਤੇ ਬਹੁਤ ਵਧੀਆ ਹੋਇਆ ਕੰਮ ਜਿਹੜਾ ਇੱਕ ਲੁਟੇਰਾ ਤੇ ਮਾਰਿਆ ਗਿਆ ਏ, ਪਰ ਅਫਸੋਸ ਦੀ ਗੱਲ ਆ ਜਿਹੜੀ ਸਾਡੇ ਰਿਸ਼ਤੇਦਾਰ ਦੀ ਬਾਂਹ ਕੱਟਣੀ ਪਈ ਆ, ਕਿਉਂਕਿ ਉਹਦੀ ਬਾਂਹ ਦੇ ਵਿੱਚ ਗੋਲੀ ਲੱਗ ਗਈ ਆ। ਉਹ ਇਸ ਵੇਲੇ ਅਮਨਦੀਪ ਹਸਪੀਟਲ ਦੇ ਵਿੱਚ ਹੈ। ਇਹ ਕਰਕੇ ਸਾਨੂੰ ਦੁੱਖ ਤੇ ਬਹੁਤ ਹੋਇਆ ਏ। ਤੇ ਉਸ ਤੋਂ ਬਾਅਦ ਜਦੋਂ ਲੁਟੇਰੇ ਦੇ ਗੋਲੀ ਵੱਜੀ ਆ, ਆਹ ਜਗ੍ਹਾ ਤੇ ਤੁਹਾਨੂੰ ਲੈ ਚੱਲਦੇ ਆ। ਆਹ ਜਗ੍ਹਾ ਆ ਵੇਖੋ, ਸਾਰਾ ਉਹਦਾ ਖੂਨ ਡੁੱਲ੍ਹਿਆ ਪਿਆ ਏ। ਆਹ ਸਾਰਾ ਇਹ ਉਹ ਲੁਟੇਰੇ ਦਾ ਖੋਪਰ ਉੱਡ ਗਿਆ ਗੋਲੀ ਵੱਜ ਕੇ। ਇਹ ਲੁਟੇਰੇ ਕੋਈ ਬਿਹਾਰੀਏ ਜਾਪਦੇ ਆ, ਸਿਕਲੀਗੜ੍ਹ। ਆਹ ਵੇਖੋ ਬੀੜੀਆਂ ਪਈਆਂ ਉਹਨਾਂ ਦੀਆਂ, 8-9 ਦੀ ਗਿਣਤੀ ਦੇ ਵਿੱਚ ਆ। ਆਹ ਹੱਥਾਂ ਦੇ ਵਿੱਚ ਦਸਤਾਨੇ ਚਾੜ੍ਹਨ ਵਾਲੇ, ਆਹ ਦਸਤਾਨੇ ਪਏ ਜੋ ਉਹਨਾਂ ਨੇ ਹੱਥਾਂ ਤੇ ਵੀ ਚੜ੍ਹਾਏ ਸੀਗੇ। ਉਸ ਤੋਂ ਬਾਅਦ ਜਦੋਂ ਮੇਰੇ ਸਾਲੇ ਦੇ ਜਸਪਾਲ ਸਿੰਘ ਦੇ ਗੋਲੀ ਲੱਗ ਜਾਂਦੀ ਆ, ਉਹ ਡਿੱਗ ਪੈਂਦਾ, ਉਹ ਸਾਰੇ ਉਹਦੇ ਦੁਆਲੇ ਹੋ ਜਾਂਦੇ ਆ। ਉਹ ਸਾਹਮਣੇ ਜਿੱਥੇ ਕਾਰ ਖਲੋਤੀ ਆ, ਇਹਨੂੰ ਮਾਰੀਂ, ਉਸ ਜਗ੍ਹਾ ਦੇ ਉੱਤੇ ਉਹ ਡਿੱਗ ਪੈਂਦਾ, ਸਾਰੇ ਉੱਧਰ ਹੋ ਜਾਂਦੇ ਆ। ਲੁਟੇਰਿਆਂ ਦੀ ਇੰਨੀ ਦਿਲ ਵਧੀ, ਉਹ ਆਪਦੇ ਬੰਦੇ ਨੂੰ ਚੁੱਕ ਕੇ ਸਰ੍ਹੋਂ ਦੇ ਖੇਤਾਂ ਨੂੰ ਭੱਜਦੇ ਆ ਵੀ ਉਹਦੀ ਕੋਈ ਸ਼ਨਾਖਤ ਨਾ ਹੋ ਸਕੇ, ਕੋਈ ਉਹਦਾ ਆਇਡੈਂਟੀ ਕਾਰਡ, ਮੋਬਾਈਲ ਵਗੈਰਾ ਜਿਹੜਾ ਉਹ ਲੈ ਗਏ ਆ। ਇੱਧਰ ਨੂੰ ਲਿਆ।